ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਅੱਜ ਅਸੀਂ ਫੇਰ ਇੱਕ ਰੈਸਪੀ ਲੈ ਕੇ ਆ ਗਏ ਹਾਂ ਕੜੀ ਦੀ। ਕੜੀ ਦੀ ਰੈਸਪੀ ਲੈ ਕੇ ਆਏ। ਕੜੀ ਤੁਹਾਨੂੰ ਪਤਾ ਹੈ ਵੀ ਕਈ ਤਰੀਕਿਆਂ ਨਾਲ ਬਣਦੀ ਆ। ਸੋ ਅੱਜ ਅੱਜ ਜਿਹੜਾ ਸਾਡਾ ਤਰੀਕਾ ਹੈ ਵੀ ਥੋੜਾ ਡਿਫਰੈਂਟ ਆ। ਤੇ ਕੜੀ ਬਣਾਉਣ ਵਾਸਤੇ ਤੁਹਾਨੂੰ ਮੈਂ ਤੇ ਰੱਖ ਲਿਆ ਸੀ ਅਸੀਂ ਤੇਲ ਕੜਾਈ ਦੇ ਵਿੱਚ। ਇਹ ਤੇਲ ਗੰਦਾ ਤਾਂ ਨਹੀਂ ਆ, ਪਰ ਮੈਂ ਅੱਜ ਹੁਣੇ ਪਕੌੜੇ, ਗੈਸਟ ਆਏ ਸੀ, ਪਕੌੜੇ ਬਣਾਏ ਆ ਤੇ ਗੈਸਟ ਚਲ ਗਏ, ਤੇ ਹੁਣ ਸੋਚਿਆ ਕਿ ਚਲੋ ਕੜੀ ਬਣਾ ਲੈਂਦੇ ਆ। ਇਹ ਹੈਗਾ ਲਸਣ, ਅਦਰਕ, ਹਰੀ ਮਿਰਚ ਤੇ ਪਿਆਜ਼। ਇਹਨਾਂ ਸਾਰਿਆਂ ਨੂੰ ਆਪਾਂ ਸਿੱਧਾ ਪਾ ਦੇਣਾ ਕੜਾਹੀ 'ਚ। ਲੋ ਜੀ, ਤੜਕਾ ਗਿਆ ਭੁੱਜ ਤੇ ਇਹਦੇ 'ਚ ਆਪਾਂ ਪਾਵਾਂਗੇ ਸਾਬਤ ਧਨੀਆ, ਥੋੜੀ ਜਿਹੀ ਹਿੰਗ, ਨਾਲ ਹੀ ਪਾਵਾਂਗੇ ਸਾਬਤ ਕਾਲੀ ਮਿਰਚ, ਰਾਈ, ਮੇਨ, ਮੇਥਰੇ। ਇਹਨਾਂ ਨੂੰ ਭੁੰਨ ਲਾਂਗੇ। ਹੁਣ ਆਪਾਂ ਬਾਕੀ ਮਸਾਲੇ ਵਿੱਚ ਪਾ ਦੇਣੇ ਆ, ਜਿਵੇਂ ਕਿ ਮੈਂ ਤੇ ਅਜਵਾਇਣ ਵੀ ਪਾਉਂਦੀ ਆ, ਜੀਰਾ, ਪੀਸੀ ਹੋਈ ਕਾਲੀ ਮਿਰਚ ਵੀ ਥੋੜ੍ਹੀ ਜਿਹੀ ਪਾਤੀ ਆ ਤੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਹਰੀਆਂ ਮਿਰਚਾਂ ਆਲਰੇਡੀ ਪਾਈਆਂ ਹੋਈਆਂ ਆ। ਤੇ ਨਾਲ ਪਾਵਾਂਗੇ ਅਸੀਂ ਨਮਕ ਸਵਾਦ ਅਨੁਸਾਰ, ਹਲਦੀ। ਲਓ ਜੀ, ਜਿੰਨੀ ਦੇਰ ਮਸਾਲੇ ਭੁੱਜਦੇ ਆ, ਉਨੀ ਦੇਰ ਆਪਾਂ ਨਾਲ ਨਾਲ ਇੱਧਰ ਜਿਹੜਾ ਬੇਸਣ ਘੋਲ ਲੈਂਦੇ ਆ। ਇਹ ਹੈ ਜੀ ਲੱਸੀ। ਲੱਸੀ ਦੇ ਵਿੱਚ ਪਾਵਾਂਗੇ ਬੇਸਣ। ਲੱਸੀ ਦੇ ਨਾਲ ਕੜੀ ਸਵਾਦ ਕਾਫੀ ਬਣਦੀ ਹੈ। ਇਹਨੂੰ ਜਿਹੜਾ ਚੰਗੀ ਤਰ੍ਹਾਂ ਬੇਸਣ ਨੂੰ ਇਹਦੇ 'ਚ ਮਿਕਸ ਕਰ ਲਾਂਗੇ। ਮਸਾਲਾ ਗਿਆ ਸਾਰਾ ਭੁੱਜ। ਹੁਣ ਇਹਦੇ 'ਚ ਫਰੈਸ਼ ਪੱਤੇ ਪਾਵਾਂਗੇ ਅਸੀਂ, ਕੜੀ ਪੱਤਾ ਪਾਵਾਂਗੇ ਜੀ। ਪਾਤਾ ਕੜੀ ਪੱਤਾ ਵੀ ਤੇ ਥੋੜਾ ਜਿਹਾ ਇਹਨੂੰ ਵੀ ਆਪਾਂ ਚਲਾ ਲਾਂਗੇ। ਹੁਣ ਆਪਾਂ ਜਿਹੜਾ ਤਿਆਰ ਕੀਤਾ ਆ ਲੱਸੀ ਦੇ ਬੇਸਣ ਦਾ ਘੋਲ, ਉਹਨੂੰ ਪਾ ਦਾਂਗੇ ਵਿੱਚ। ਲਓ ਜੀ, ਇਹ ਪਾਤਾ। ਹੁਣ ਆਪਾਂ ਇਹਦੇ ਨਾਲ ਹੀ ਪਾ ਦਾਂਗੇ ਵਿੱਚ ਪਾਣੀ। ਲਓ ਜੀ, ਕੜੀ ਤੇ ਸਾਡੀ ਚੰਗੀ ਗੜਗੜ ਕਰਨ ਡਈ ਹੈ। ਓ ਹੋ ਹੋ ਹੋ।
ਇਹਨੂੰ ਘੱਟੋ ਘੱਟ ਵੀ ਅਸੀਂ ਅੱਧਾ ਪੌਣਾ ਘੰਟਾ ਜਿਹੜਾ ਆ ਇਤਨਾ ਹੀ ਪਕਾਵਾਂਗੇ। ਹੁਣ ਮੈਂ ਇਹਨੂੰ ਉਬਾਲਾ ਆ ਗਿਆ, ਹੁਣ ਮੈਂ ਇਹਨੂੰ ਸਿਮ 'ਤੇ ਕਰ ਲੈਣਾ, ਹੌਲੀ ਹੌਲੀ ਜਿਹੜੀ ਆ ਪੱਕਦੀ ਰਹੂਗੀ। ਤੇ ਅੱਜ ਆਪਾਂ ਇਹਦੇ 'ਚ ਪਕੌੜੇ ਨਹੀਂ ਪਕਾਉਣੇ, ਪਕੌੜੇ ਨਹੀਂ ਪਕਾਉਣੇ, ਤੁਹਾਨੂੰ ਮੈਂ ਦੱਸਦੀ ਹਾਂ ਕੀ ਪਾਉਣਾ। ਹੈਗੇ ਤੇ ਪਕੌੜੇ ਵੀ ਆ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਗੈਸਟ ਆਏ ਸੀ, ਮੈਂ ਪਕੌੜੇ ਬਣਾਏ ਸੀ। ਸੋ ਪਕੌੜੇ ਨਹੀਂ, ਅੱਜ ਅਸੀਂ ਇਹਦੇ ਵਿੱਚ ਬਣਾਉਣਾ ਪਾਉਣੀਆਂ ਆ ਪਕੌੜੀਆਂ। ਆਹ ਵਾਲੀਆਂ ਪਕੌੜੀਆਂ ਵੀ ਪਾ ਕੇ ਜਿਹੜੀ ਆ ਕੜ੍ਹੀ ਬਣ ਜਾਂਦੀ ਆ। ਸੋ ਅੱਜ ਆਪਾਂ ਇਹ ਪਾਵਾਂਗੇ ਕੜ੍ਹੀ ਦੇ ਵਿੱਚ। ਤੇ ਇਹਨੂੰ ਆਪਾਂ ਪਕਾ ਲਾਂਗੇ। ਲਓ ਜੀ, ਅੱਜ ਅਸੀਂ ਅਲੱਗ ਤਰੀਕੇ ਨਾਲ ਬਣਾਤੀ ਕੜ੍ਹੀ, ਪਕੌੜੀਆਂ ਵਾਲੀ ਕੜ੍ਹੀ। ਇਹ ਜਿਹੜੀਆਂ ਪਕੌੜੀਆਂ ਆਲੂ ਪਕੌੜੀਆਂ ਵੀ ਬਣ ਜਾਂਦੀਆਂ, ਇਕੱਲੀ ਪਕੌੜੀਆਂ ਦੀ ਸਬਜ਼ੀ ਵੀ ਬਣ ਜਾਂਦੀ ਹੈ। ਅਤੇ ਇਸ ਤਰ੍ਹਾਂ ਤੁਸੀਂ ਇਹਨੂੰ ਜਿਹੜਾ ਹੈ ਕੜ੍ਹੀ 'ਚ ਵੀ ਪਾ ਸਕਦੇ ਜੇ, ਜੇ ਤੁਸੀਂ ਪਕੌੜੇ ਨਹੀਂ ਪਾਉਣੇ ਅਤੇ ਤੁਹਾਡੇ ਕੋਲ ਇਹ ਵਾਲੀਆਂ ਪਕੌੜੀਆਂ ਹੈਗੀਆਂ ਤੇ ਤੁਸੀਂ ਇਹਦੇ ਨਾਲ ਵੀ ਕੜ੍ਹੀ ਬਣਾ ਸਕਦੇ ਜੀ। ਲਓ ਜੀ, ਇੱਧਰ ਬਣ ਗਈ ਕੜ੍ਹੀ ਅਤੇ ਉੱਧਰ ਸਾਡੀ ਫੈਮਿਲੀ ਵੀ ਆ ਗਈ। ਐ ਐ ਆਉਂਦੇ ਨੇ, ਪੈਰ ਧੋ ਧੋ ਕੇ ਅੱਗੇ ਆਉਣਗੇ, ਕਿਉਂਕਿ ਅੱਜ ਬਾਰਿਸ਼ ਹੋਈ ਸੀ। ਸੋ ਇਹ ਸੀ ਜੀ ਸਾਡੀ ਅੱਜ ਦੀ ਰੈਸਪੀ, ਬਣਾ ਕੇ ਦੇਖਿਓ, ਬੜੀ ਸਵਾਦ ਬਣਦੀ ਹੈ ਇਸ ਤਰੀਕੇ ਨਾਲ ਵੀ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰੋ ਇੰਜੋਏ ਸਾਡੀ ਕੜ੍ਹੀ ਪਕੌੜਿਆਂ ਵਾਲੀ, ਪਕੌੜੀਆਂ ਵਾਲੀ।